ਨਾ ਨਾ ਭੈਣੇ, ਇੰਨੀ ਸਵਾਈ ਲੱਗਣੀ ਓ, ਅੱਗੇ ਤੇਰੀ ਮਰਜ਼ੀ ਆ। ਨੀ ਕੁੜੀਓ, ਮੇਰੀ ਗੱਲ ਸੁਣੋ ਧਿਆਨ ਨਾਲ, ਵੱਡੀਆਂ ਹੋ ਕੇ ਜੋ ਮਰਜ਼ੀ ਬਣ ਜਿਓ, ਪਰ ਕਿਤੇ ਆਹ ਬੁਟੀਕ ਵਾਲੀਆਂ ਨਾ ਬਣ ਜਿਓ। ਮੈਂ ਕਹਿੰਦੀ ਕਿਤੇ ਇਹਨਾਂ ਨੇ ਜੀਣਾ ਹਰਾਮ ਕੀਤਾ ਹੈ। ਕਦੀ ਸਾਡੀ ਫਰਸ਼ੀ ਸਲਵਾਰ ਸੀ ਦੋ, ਕਦੀ ਸਾਡੀ ਟੂਲਿਪ ਸਲਵਾਰ ਸੀ ਦੋ, ਕਦੀ ਸਾਡੀ ਸਟ੍ਰੇਟ ਸਲਵਾਰ ਸੀ ਦੋ, ਕਦੀ ਸਾਡੇ ਲਟਕਣ ਲਾ ਦੋ, ਕਦੀ ਸਾਡੇ ਪਾਈਪਿੰਗ ਕੱਢ ਦੋ, ਕਦੀ ਸਾਡੇ ਬਟਨ ਲਾ ਦੋ, ਕਦੀ ਸਾਡੇ ਆਹ ਕਰ ਦੋ, ਕਦੀ ਆਹ ਕਰ ਦੋ। ਤੇ ਜਦੋਂ ਅਸੀਂ ਕਹਿੰਦੀਆਂ ਵੀ ਇੰਨੀ ਸਵਾਈ ਤੁਹਾਡੀ, ਤੇ ਐਡਾ ਮੂੰਹ ਬਣ ਜਾਂਦਾ। ਫਿਰ ਅੱਗੇ ਉਹ ਕਹਿੰਦੀਆਂ, ਐਡਾ ਤੂੰ ਕੀ ਲਾ ਦੇਣਾ ਵਾ ਸੂਟ ਦੇ ਉੱਤੇ, ਜਿਹੜੀ ਇੰਨੀ ਸਵਾਈ ਤੈਨੂੰ ਦਈਏ? ਫਲਾਨੀ ਤੇ ਇੰਨੀ ਲੈਂਦੀ, ਢਿੰਗੜੀ ਤੇ ਇੰਨੀ ਲੈਂਦੀ, ਤੇਰੀ ਇੰਨੀ ਸਵਾਈ, ਤੂੰ ਸੂਟ ਦੇ ਵਿੱਚ ਇਹੋ ਜਿਹਾ ਕੀ ਕਰ ਦੇਣਾ? ਨਾ ਬੰਦਾ ਪੁੱਛੇ, ਜਿੰਨਾ ਕੁਛ ਤੁਸੀਂ ਗਿਣਾਤਾ ਆ, ਇੱਥੇ ਮਸ਼ੀਨ ਤੇ ਨਹੀਂ ਉਹੋ ਜਿਹੀ ਕੋਈ ਮੇਰੇ ਕੋਲ ਵੀ ਜਿਹਨੇ ਫਟਾਫਟ ਕੀਤਾ ਤੇ ਡਿਜ਼ਾਈਨ ਬਣ ਕੇ ਤੇ ਤਿਆਰ ਹੋ ਗਿਆ। ਭੈਣੇ, ਸਾਡੀ ਵੀ ਮਿਹਨਤ ਲੱਗਦੀ ਆ ਤੇ ਅਸੀਂ ਤੇ ਸਵਾਈ ਫਿਰ ਮੰਗਣੀ ਆ ਨਾ, ਸਵਾਈ ਦੇਣ ਲੱਗਿਆ ਤੇ ਤੁਹਾਨੂੰ ਮੌਤ ਪੈ ਜਾਂਦੀ ਆ। ਇੱਕ ਆਹ ਇੰਸਟਾਗ੍ਰਾਮ ਦੀਆਂ ਰੀਲਾਂ ਨੇ ਖਾ ਲਿਆ, ਵੰਨ ਸਵੰਨੀਆਂ ਕੱਢ ਕੇ ਲਿਆ ਕੇ ਮੂਹਰੇ ਧਰ ਦਿੰਦੀਆਂ, ਆਖੇ ਸਾਨੂੰ ਆਹ ਸੀ ਦੋ ਤੇ ਆਖੇ ਸਾਨੂੰ ਆਹ ਸੀ ਦੋ ਤੇ ਆਹ ਡਿਜ਼ਾਈਨ ਪਾ ਦੋ ਤੇ ਆਹ ਡਿਜ਼ਾਈਨ ਪਾ ਦੋ। ਹੈਂ, ਭਲਾ ਉਹ ਡਿਜ਼ਾਈਨ ਫਿਰ ਫ੍ਰੀ ਚ ਪੈਂਦੇ ਆ? ਭਾਈ, ਉਹ ਡਿਜ਼ਾਈਨ ਤੇ ਪੈਸੇ ਲੱਗਦੇ ਆ ਸਾਡੇ ਵੀ, ਸਾਨੂੰ ਲੈਸਾਂ ਲਿਆਉਣੀਆਂ ਪੈਂਦੀਆਂ ਵੰਨ ਸਵੰਨੀਆਂ। ਜਿੱਦਾਂ ਦੇ ਤੁਸੀਂ ਕਹਿ ਦਿੰਦੀਆਂ ਜੀ, ਸਾਨੂੰ ਵੀ ਉਹ ਡਿਜ਼ਾਈਨ ਕੱਢ ਕੱਢ ਕੇ ਦੇਣੇ ਪੈਂਦੇ, ਸਾਡੀ ਮਿਹਨਤ ਲੱਗਦੀ ਆ। ਆਹੋ, ਤੇ ਫਿਰ ਪੈਸੇ ਦੇਣ ਲੱਗਿਆ ਮੂੰਹ ਨਾ ਬਣਾਇਆ ਕਰੋ। ਹਾਂ, ਇਹਨਾਂ ਦੀਆਂ ਸਾਰੀਆਂ ਗੱਲਾਂ ਮੰਨੀਏ। ਇਹੋ ਜਿਹੇ ਸੂਟ ਇਹਨਾਂ ਦੇ ਹੱਥ 'ਚ ਹੀ ਹੁੰਦਾ। ਪੁੱਛ ਲਓ ਨਾ ਕਦੋਂ ਚਾਹੀਦਾ, ਸਵੇਰੇ 11 ਵਜੇ ਦੇ ਦਿਓ, ਹੈਂ। ਤੇ ਜੇ ਸਾਡੇ ਵਰਗੀਆਂ ਸਾਰੇ ਕੰਮ ਧੰਦੇ ਛੱਡ ਕੇ ਤੇ 11 ਵਜੇ ਇਹਨਾਂ ਦਾ ਸੂਟ ਬਣਾ ਦਿੰਦੀਆਂ ਵਾ, ਤੇ ਫਿਰ ਇਹ ਆਉਂਦੀਆਂ ਹੀ ਨਹੀਂ ਆ। ਹੈਂ, ਚੌਵਾਂ ਪੰਜਾਂ ਦਿਨਾਂ ਬਾਅਦ ਆਉਣਗੀਆਂ ਤੇ ਇਹਨਾਂ ਨੂੰ ਪੁੱਛੋ ਤੇ ਕਹਿਣਗੀਆਂ ਆਖੇ ਸਾਈ ਜ਼ਰੂਰੀ ਜਾਣਾ ਪੈ ਗਿਆ ਤੇ ਘਰੋਂ ਹੀ ਸੂਟ ਅਸੀਂ ਕੱਢ ਕੇ ਤੇ ਪਾ ਲਿਆ। ਨਾ ਭਾਈ, ਫਿਰ ਸਾਨੂੰ ਕਾਹਲੀ ਤੰਗ ਕਰਦੀਆਂ ਜੇ? ਅਸੀਂ ਘਰ ਜਾ ਕੇ ਆਪਣੇ ਜਵਾਕ ਵੇਖਣੇ ਹੁੰਦੇ ਆ, ਰੋਟੀ ਪਾਣੀ ਬਣਾਉਣਾ ਹੁੰਦਾ। ਪਰ ਨਾ, ਫਿਰ ਸੂਟ ਸੀਂਗੇ ਤੇ ਇਹਨਾਂ ਦੇ ਮੂੰਹ ਵੱਲ ਵੇਖੋ ਵੀ ਕਦੋਂ ਆਉਂਦੀਆਂ ਵਾ, ਹੈਂ। ਫਿਰ ਕਹਿਣਗੀਆਂ, ਇਹੋ ਜਿਹਾ ਸੂਟ ਸੀਵੀਂ, ਇਹੋ ਜਿਹਾ ਸੂਟ ਸੀਵੀਂ, ਇੰਨੀ ਪਿਆਰੀ ਫਿਟਿੰਗ ਬਣਾਈਂ ਕਿ ਮੈਂ ਪਤਲੀ ਲੱਗਾਂ। ਨਾ ਭੈਣੇ, ਮੈਂ ਇੱਥੇ ਰਾਮਦੇਵ ਦੀ ਚੇਲੀ ਆ ਕਿ ਜਿਹੜੀਆਂ ਦਵਾਈਆਂ ਦੇ ਕੇ ਤੁਹਾਨੂੰ ਪਤਲੀ ਕਰਾਂ? ਜਿੱਦਾਂ ਦੀਆਂ ਤੁਸੀਂ ਹੈਗੀਆਂ ਜੇ ਨਾ, ਉਦਾਂ ਦਾ ਹੀ ਸੂਟ, ਜਿੱਦਾਂ ਦਾ ਤੁਹਾਡਾ ਨਾਪ ਆ, ਉਦਾਂ ਦਾ ਹੀ ਤੁਹਾਡਾ ਸੂਟ ਬਣਨਾ ਹੈ। ਜੇ ਸੋਹਣੀਆਂ ਲੱਗਣਾ ਤਾਂ ਆਪਣੇ ਆਪ ਨੂੰ ਬਦਲੋ, ਪਤਲੀਆਂ ਹੋਵੋ। ਮੈਂ ਤਾਂ ਸੂਟ ਉਦਾਂ ਦਾ ਹੀ ਸੀ ਦੇਣਾ ਜਿੱਦਾਂ ਦਾ ਤੁਸੀਂ ਨਾਪ ਦਿੱਤਾ। ਫਿਰ ਆਣ ਕੇ ਕਹਿਣਗੇ ਆਖੇ ਸੂਟ ਪਾਉਣ ਦਾ ਤੇ ਕਿਤੇ ਸਵਾਦ ਹੀ ਨਹੀਂ ਆਇਆ ਆਹ ਸੂਟ ਤੇ। ਨਾ, ਜਦੋਂ ਤੁਸੀਂ ਸੂਟ ਖਰੀਦਦੀਆਂ ਹੋ, ਮਸਾਂ 200-400 ਰੁਪਈਆ ਵੱਧ ਦੇ ਕੇ ਦੁਕਾਨ ਵਾਲੀ ਨੂੰ ਸੂਟ ਖਰੀਦੋ। ਉੱਥੇ ਵੀ ਤੁਸੀਂ ਲੜ ਲੜ ਕੇ ਤੇ ਸੂਟ ਲਿਆਉਂਦੀਆਂ ਜੀ, ਹੈਂ, 250 ਦਾ ਸੂਟ ਚੁੱਕ ਕੇ ਲਿਆਉਂਦੀਆਂ ਜੀ, ਤੇ ਸਵਾਈ ਤੁਸੀਂ ਦੇਣ ਲੱਗੀਆਂ ਉਹਨਾਂ ਨੂੰ ਮੌਤ ਪੈਂਦੀ ਤੇ ਸਵਾਦ ਕਿੱਥੋਂ ਆਵੇ? ਸਵਾਦ ਲੈਣੇ ਆ ਤੇ ਫਿਰ ਸਵਾਈ ਪੂਰੀ ਦਿਆ ਕਰੋ ਅਗਲੇ ਨੂੰ। ਹਾਂ, ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਹਾਂਜੀ ਆਂਟੀ, ਅੱਜ ਤਰੀਕ, ਹਾਂ ਹਾਂ, ਬਣ ਗਏ ਤੁਹਾਡੇ ਸੂਟ, ਬਣ ਗਏ ਆ। ਆਹੋ, ਬਣ ਗਏ, ਬਸ ਉਹ ਤਰਪਾਈ ਕਰਨੇ ਦਿੱਤੇ ਆ ਤੇ ਸ਼ਾਮਾਂ ਤੱਕ ਆ ਜਾਣੇ ਆ, ਤੇ ਤੁਸੀਂ ਸ਼ਾਮਾਂ ਨੂੰ ਆ ਜਿਓ। ਵੇ ਵੇ ਟੇਲਰਾ, ਸੂਟ ਕਿੱਥੇ ਈ ਓ ਸੋਮੀ ਆਂਟੀ ਦਾ? ਹਾਏ ਮੈਂ ਮਰ ਗਈ, ਕੱਟਿਆ ਵੀ ਨਹੀਂ ਅਜੇ, ਲਿਫਾਫਾ ਵੀ ਨਹੀਂ ਪਤਾ ਕਿੱਥੇ ਰੱਖਿਆ, ਲਿਫਾਫਾ ਲੱਭਣ ਵੀ ਨਹੀਂ ਡਿਆ। ਓਏ, ਉਹਦੀ ਤੇ ਮੈਂ ਕਹਿ ਦਿੱਤਾ ਵੀ ਆਣ ਕੇ ਲੈ ਜਾ। ਮੈਂ ਤੁਹਾਨੂੰ ਕਿਹਾ ਨਾ, ਬੁਟੀਕ ਵਾਲੀਆਂ ਨਾ ਬਣਿਓ, ਜੋ ਮਰਜ਼ੀ ਬਣ ਜਿਓ।